bjp ਨੇ ਸੰਜੇ ਟੰਡਨ ਜੀ ਨੂੰ ਚੰਡੀਗੜ੍ਹ ਤੋਂ ਆਪਣਾ ਉਮੀਦਵਾਰ ਜਿਹੜਾ ਐਲਾਨ ਕੀਤਾ। ਸਾਡੇ ਨਾਲ HS Lucky ਸਾਹਿਬ ਨੇ, congress ਦੇ ਪ੍ਰੈਜ਼ੀਡੈਂਟ ਹੈਗੇ ਚੰਡੀਗੜ੍ਹ congress ਦੇ, ਉਹਨਾਂ ਨਾਲ ਗੱਲਬਾਤ ਕਰਦੇ। ਸਰ, bjp ਨੇ ਆਪਣਾ ਕੈਂਡੀਡੇਟ ਜਿਹੜਾ ਅਨਾਉਂਸ ਕਰ ਦਿੱਤਾ, congress ਕਦੋਂ ਆਪਣਾ ਕੈਂਡੀਡੇਟ ਅਨਾਉਂਸ ਕਰਨ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਸੰਜੇ ਟੰਡਨ ਜੀ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ। ਉਮੀਦ ਕਰਦਾ ਕਿ ਚੰਡੀਗੜ੍ਹ ਦੇ ਵਿੱਚ ਇੱਕ ਅੱਛਾ ਚੁਣਾਵ ਹੋਏਗਾ, ਸਾਫ਼ ਸੁਥਰਾ ਚੁਣਾਵ ਹੋਏਗਾ। ਰਾਜਨੀਤਿਕ ਛੀਟਾਕਸ਼ੀ ਤੋਂ ਬਚ ਕੇ ਦੋਨੋਂ ਪੋਲੀਟੀਕਲ ਪਾਰਟੀਆਂ ਮੁੱਦਿਆਂ ਦੇ ਉੱਪਰ ਔਰ ਸਾਫ਼ ਸੁਥਰਾ ਚੁਣਾਵ ਲੜਨਗੀਆਂ। ਜਿੱਥੇ ਤੱਕ congress ਦੇ ਉਮੀਦਵਾਰ ਦੀ ਗੱਲ ਹੈ, ਅਗਲੇ 2-4 ਦਿਨ ਦੇ ਅੰਦਰ ਮੈਨੂੰ ਉਮੀਦ ਹੈ ਕਿ congress ਦਾ ਔਰ ਇੰਡੀਆ ਬਲਾਕ ਦਾ ਕੈਂਡੀਡੇਟ, ਕਿਉਂਕਿ ਇੱਥੇ ਆਮ ਆਦਮੀ ਪਾਰਟੀ ਤੇ ਹੋਰ ਜਿਹੜੀਆਂ ਇੰਡੀਆ ਬਲਾਕ ਦੀ ਪਾਰਟੀਆਂ ਉਹ ਵੀ ਸਾਨੂੰ ਸਪੋਰਟ ਕਰ ਰਹੀਆਂ, ਉਹ ਵੀ 2-4 ਦਿਨ ਦੇ ਵਿੱਚ ਆ ਜਾਏਗਾ ਔਰ ਉਸ ਤੋਂ ਬਾਅਦ 1.5 ਮਹੀਨੇ ਦੇ ਲਗਭਗ ਸਮਾਂ ਹੋਏਗਾ ਦੋਨੋਂ ਪਾਰਟੀਆਂ ਨੂੰ ਆਪਣਾ ਪ੍ਰਚਾਰ ਪ੍ਰਸਾਰ ਕਰਨ ਦਾ ਔਰ it will be a good, ਅੱਛਾ ਮੁਕਾਬਲਾ ਹੋਏਗਾ ਇੱਥੇ। ਔਰ ਫਿਰ ਵੀ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਕਿ ਜਿੱਤ ਜਿਹੜੀ ਹੈ ਇੰਡੀਆ ਬਲਾਕ ਦੀ ਔਰ congress ਪਾਰਟੀ ਦੀ ਹੋਏਗੀ।
ਲੱਕੀ ਸਾਹਿਬ, ਕੱਲ੍ਹ ਮੇਰੀ ਕਹਿੰਦੇ ਮਤਲਬ ਕਿ bjp ਕੈਂਡੀਡੇਟ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਅਸੀਂ ਵਿਕਾਸ ਦੇ ਮੁੱਦੇ ਤੇ ਜਿਹੜਾ ਇਲੈਕਸ਼ਨ ਲੜਨ ਜਾ ਰਹੇ ਹਾਂ। ਸ਼ਹਿਰ 'ਚ ਪਿਛਲੇ 10 ਸਾਲਾਂ ਤੋਂ ਲਗਾਤਾਰ bjp ਦਾ ਕੈਂਡੀਡੇਟ ਜਿੱਤਦਾ ਆ ਰਿਹਾ ਸੀਗਾ ਔਰ ਸ਼ਹਿਰ 'ਚ ਡਿਵੈਲਪਮੈਂਟ ਦੀ ਕਹਿੰਦੇ ਬਹਾਰ ਲਿਆਤੀ ਹੈ, ਉਸ ਦੇ ਮੁੱਦੇ ਤੇ ਉਹ ਇਲੈਕਸ਼ਨ ਲੜਨ ਜਾ ਰਹੇ ਆ। ਤੁਹਾਡਾ ਕੀ ਕਹਿਣਾ ਇਸ 'ਤੇ?
ਮੈਂ ਤਾਂ ਬਹੁਤ ਜ਼ਿਆਦਾ ਸਾਧੂਵਾਦ ਦਵਾਂਗਾ ਕਿ ਅਗਰ ਉਹ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜਨਗੇ। ਮੈਂ ਕਹਿੰਦਾ ਕਿ ਉਹ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜ ਹੀ ਨਹੀਂ ਸਕਦੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਵਿਕਾਸ ਹੋਇਆ ਹੀ ਨਹੀਂ।
ਜੀ ਜੀ।
ਅੱਜ ਪਿੰਡਾਂ ਦੇ ਹਾਲਾਤ ਦੇਖ ਲਓ ਕੀ ਹੈ। ਉਹਨਾਂ ਦੀ ਆਪਣੀ ਪਾਰਟੀ ਦੇ ਬੰਦੇ ਕੋਈ ਮੰਚ ਬਣਾ ਕੇ ਕਦੇ ਰੌਲਾ ਪਾ ਰਹੇ ਆ ਕਿ ਜੀ ਪਿੰਡਾਂ ਦੇ ਵਿੱਚ ਕੁਝ ਨਹੀਂ ਹੋਇਆ, ਲੈਂਡ ਪੂਲਿੰਗ ਸਕੀਮ ਨਹੀਂ ਆਈ, ਡਿਵੈਲਪਮੈਂਟ ਨਹੀਂ ਹੋਈ, ਲਾਲ ਡੋਰੇ ਦੇ ਬਾਅਦ ਰੈਗੂਲਰਾਈਜ਼ ਨਹੀਂ ਕੀਤਾ ਗਿਆ ਮਕਾਨ, ਹਾਊਸਿੰਗ ਬੋਰਡ ਦੇ ਵਿੱਚ ਜਿਹੜੇ ਡਿਜ਼ਾਇਰਡ ਐਂਡ ਚੇਂਜਸ ਨਹੀਂ ਲੈ ਕੇ ਆਇਆ। ਉਹ ਤਾਂ bjp ਵਾਲੇ ਤਾਂ ਧਰਮ ਦੇ ਨਾਮ ਤੇ ਇਲੈਕਸ਼ਨ ਲੜਦੇ ਆ। ਜੇ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜ ਲੈਣ, ਇਸ ਤੋਂ ਵੱਡੀ ਗੱਲ ਹੀ ਕੋਈ ਨਹੀਂ ਹੋ ਸਕਦੀ। ਫਿਰ ਤਾਂ ਹੈਂਡਸ ਡਾਊਨ ਵਿਕਟਰੀ congress ਦੀ ਹੋਏਗੀ, ਕਿਉਂਕਿ ਜੋ ਵੀ ਵਿਕਾਸ ਹੋਇਆ ਚੰਡੀਗੜ੍ਹ ਦੇ ਵਿੱਚ, ਚਾਹੇ ਉਹ ਰੈਂਕਿੰਗ ਪਹਿਲੇ ਨੰਬਰ ਦੀ ਆਈ, ਚਾਹੇ ਡਿਫਰੈਂਟ ਟ੍ਰੇਨਸ ਇੱਥੋਂ ਚੱਲੀਆਂ, ਰੇਲਵੇ ਸਟੇਸ਼ਨਸ ਦਾ ਵਿਸਤਾਰ ਹੋਇਆ, ਹੋਰ ਕੰਮ ਇੱਥੇ ਚੰਡੀਗੜ੍ਹ ਦੇ ਵਿੱਚ ਹੋਏ, ਪਾਰਕ ਬਣੀਆਂ, ਸਟਰੀਟ ਲਾਈਟਾਂ ਲੱਗੀਆਂ, ਮਾਰਕੀਟਸ ਡਿਵੈਲਪ ਹੋਈਆਂ, ਕਾਰਪੋਰੇਸ਼ਨ ਨੇ ਕੰਮ ਕੀਤਾ, ਉਹ congress ਦੇ ਟਾਈਮ ਸੀ। bjp ਦੇ ਟਾਈਮ ਤਾਂ ਤੁਸੀਂ ਪਿਛਲੀ ਬਰਸਾਤਾਂ 'ਚ ਦੇਖ ਲਓ ਕੀ ਹਾਲ ਹੋਇਆ। ਮਾੜੀ ਜਿਹੀ ਬਾਰਿਸ਼ ਪਈ ਤਾਂ 2-3 ਪਿੱਲਰ ਟੁੱਟ ਗਏ, ਉਹ 6-6 ਮਹੀਨੇ ਠੀਕ ਨਹੀਂ ਹੋਏ। ਸੋ ਮੈਂ ਤਾਂ ਕਹਿੰਦਾ ਅੱਛੀ ਗੱਲ ਹੈ ਵਿਕਾਸ ਦੇ ਮੁੱਦੇ ਤੇ ਗੱਲ ਕਰਨ ਔਰ ਜਿਹੜਾ ਵੀ ਮਰਜ਼ੀ ਮੁੱਦਾ ਲਿਆਉਣ, ਇਸ ਵਾਰ ਲੋਕਾਂ ਨੇ ਮਨ ਬਣਾਇਆ ਹੋਇਆ, ਜਿੱਤ congress ਦੀ ਹੋਏਗੀ।
ਅੱਛਾ, ਤੁਹਾਨੂੰ ਕੀ ਲੱਗਦਾ ਸਰ, bjp ਦਾ ਜਿਹੜਾ ਕਿਰਨ ਖੇਰ ਸੀਗੀ, ਜਿਹੜੀ ਕਿ ਐਮਪੀ ਸੀਗੀ, ਲਗਾਤਾਰ 10 ਸਾਲਾਂ ਤੋਂ ਐਮਪੀ ਚੱਲ ਰਹੇ ਸੀਗੇ, ਇੱਕੋਦਮ ਉਹਨਾਂ ਦਾ ਲਾਸਟ ਮੂਮੈਂਟ ਤੇ ਜਾ ਕੇ ਉਹਨਾਂ ਦਾ ਟਿਕਟ ਕੱਟ ਕੇ ਸੰਜੇ ਟੰਡਨ ਜੀ ਨੂੰ ਟਿਕਟ ਦਿੱਤੀ ਗਈ, ਤੁਹਾਨੂੰ ਕੀ ਲੱਗਦਾ congress ਇਸ ਬਾਰੇ ਕੀ ਸੋਚਦੀ ਆ ਵੀ ਇਹ bjp ਨੇ ਕਿਉਂ ਕੀਤਾ?
bjp ਨੂੰ ਨਜ਼ਰ ਆ ਗਿਆ ਸੀ, ਇੱਕ ਪਾਸੇ ਤਾਂ ਕਹਿੰਦੇ ਆ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜਨਗੇ, ਦੂਜੇ ਪਾਸੇ ਦੋ ਵਾਰ ਦੀ ਲਗਾਤਾਰ ਜਿੱਤੀ ਹੋਈ ਐਮਪੀ ਦੀ ਟਿਕਟ ਕੱਟਤੀ। ਉਹਨਾਂ ਨੂੰ ਪਤਾ ਕੁਝ ਕੀਤਾ ਨਹੀਂ, ਵਿਕਾਸ ਕਰਾ ਨਹੀਂ ਪਾਈ, ਇਸ ਕਰਕੇ ਤੇ ਉਹਨਾਂ ਦੀ ਟਿਕਟ ਕੱਟਤੀ। ਸੋ ਉਹਨਾਂ ਦੀ ਗੱਲਾਂ 'ਚ ਹੀ ਕੰਟਰਡਿਕਸ਼ਨ ਹੈ। ਜੇ ਇੰਨਾ ਹੀ ਵਿਕਾਸ ਕੀਤਾ ਹੁੰਦਾ ਤਾਂ ਦੁਬਾਰਾ ਕਿਰਨ ਖੇਰ ਨੂੰ ਟਿਕਟ ਦੇ ਦਿੰਦੇ।
ਚਲੋ, thank you sir.
Thank you.
ਇਹ ਸੀਗੇ HS Lucky ਸਾਹਿਬ, ਜਿਹੜੇ ਕਿ ਚੰਡੀਗੜ੍ਹ Congress ਦੇ ਪ੍ਰੈਜ਼ੀਡੈਂਟ ਹੈਗੇ ਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਦਾਅਵਾ ਹੈਗਾ ਕਿ ਚੰਡੀਗੜ੍ਹ ਵਿੱਚੋਂ Congress ਦਾ ਜਾਂ ਇੰਡੀਆ ਗਠਬੰਧਨ ਦਾ ਜੋ ਕੈਂਡੀਡੇਟ ਹੋਏਗਾ, ਉਹ ਜਿੱਤ ਪ੍ਰਾਪਤ ਕਰੇਗਾ। ਦੂਜੀ ਗੱਲ ਉਹਨਾਂ ਦਾ ਇਹ ਕਹਿਣਾ, 2-4 ਦਿਨਾਂ 'ਚ Congress ਵੀ ਆਪਣਾ ਕੈਂਡੀਡੇਟ ਜਿਹੜਾ ਅਨਾਉਂਸ ਕਰ ਦੇਵੇਗੀ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।